ਸਾਡੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਵਿੱਚ ਹੈ। ਇਸ ਸੰਬੰਧੀ ਅਸੀਂ ਮੀਟਿੰਗ ਕੀਤੀ ਹੈ ਕਿ ਜੋ ਵੀ ਬਲਬੀਰ ਸਿੰਘ ਮੁੱਛਲ ਨੇ ਗਲਤ ਸ਼ਬਦਾਵਲੀ ਵਰਤੀ ਹੈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਸੰਬੰਧੀ ਅਸੀਂ ਸਵੇਰੇ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਤੇ ਸਾਡੀ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਹੈ ਕਿ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਸਾਡੇ ਪਿੰਡ 'ਚ ਮੁੜ ਕੇ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਮਾਹੌਲ ਨਾ ਵਿਗਾੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਕੀ ਕਰਨਾ ਹੈ ਜੀ ਅੱਜ ਦਾ?
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪਿੰਡ ਕਾਲਾ ਬਾਈਆਂ, ਜ਼ਿਲ੍ਹਾ ਜਲੰਧਰ, ਤਪ ਸਥਾਨ ਸੰਤ ਬਾਬਾ ਓਂਕਾਰ ਨਾਥ ਜੀ, ਜਿਨ੍ਹਾਂ ਦੇ ਤਪ ਸਥਾਨ ਤੇ ਇੱਕ ਇਨਸਾਨ ਸ਼ਰਾਰਤੀ ਅਨਸਰ ਇੱਥੇ ਸੰਤ ਬਾਬਾ ਓਂਕਾਰ ਨਾਥ ਜੀ ਦੇ ਖਿਲਾਫ ਬਹੁਤ ਸ਼ਬਦਾਵਲੀ ਗਲਤ ਬੋਲੀ ਆ। ਅਸੀਂ ਬਹੁਤ ਸਾਰੀ ਸੰਗਤਾਂ ਦੇ ਅਤੇ ਨਗਰ ਨਿਵਾਸੀਆਂ ਦੇ ਅਤੇ ਪਿੰਡ ਦੀ ਗ੍ਰਾਮ ਪੰਚਾਇਤ ਦੇ ਸਾਰੇ ਹੀ ਬਹੁਤ ਰੋਸ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਭਾਈ, ਜੇ ਇਸ ਬੰਦੇ ਨੇ, ਬਲਬੀਰ ਸਿੰਘ ਮੁੱਛਲ, ਜੋ ਸਾਡੇ ਤਪ ਸਥਾਨ ਤੇ ਆ ਕੇ ਪਿੰਡ ਦਾ ਅਤੇ ਇਹ ਡੇਰੇ ਦਾ ਤਪ ਸਥਾਨ ਦਾ ਨੁਕਸਾਨ ਕਰਦਾ, ਇੱਥੇ ਮਾਹੌਲ ਖਰਾਬ ਕਰਨ ਨੂੰ ਕਈ ਗੇੜੇ ਲਾ ਚੁੱਕਾ ਆ। ਅਸੀਂ ਇਹ ਪ੍ਰਸ਼ਾਸਨ ਨੂੰ, ਗ੍ਰਾਮ ਪੰਚਾਇਤ ਪਿੰਡ ਕਾਲਾ ਬਾਈਆਂ ਤੇ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਭਾਰੀ ਰੋਸ ਆ। ਅਸੀਂ ਇਹਨਾਂ ਦੀ ਬਹੁਤ ਨਿੰਦਕ ਇਹਦੇ ਕਰਦੇ ਆ। ਭਾਈ, ਇਹਨੇ ਇਸ ਬੰਦੇ ਨੇ ਬਾਬਾ ਜੀ ਬਾਰੇ ਬਹੁਤ ਗਲਤ ਸ਼ਬਦਾਵਲੀ ਬੋਲੀ ਆ। ਬਲਬੀਰ ਸਿੰਘ ਮੁੱਛਲ ਉਹਦੇ ਖਿਲਾਫ।